ਮੇਰੇ ਬ੍ਰਦਰ ਵੱਡੇ ਨੂੰ ਫੋਨ ਕਰਦੇ ਵੀ ਤੁਹਾਡਾ ਭਾਈ ਸਾਹਿਬ ਆਇਆ ਕਿ ਨਹੀਂ ਆਇਆ। ਉੱਥੋਂ ਪਤਾ ਲੱਗਦਾ ਸਾਨੂੰ
ਅੱਛਾ, ਉਹਨਾਂ ਨੇ ਪੁੱਛਿਆ ਵੀ ਕਿਸੇ ਨੇ?
ਉਹਨਾਂ ਨੇ ਪੁੱਛਿਆ, ਸਾਡੇ ਦੂਸਰੇ ਨੰਬਰ ਤੇ ਫੋਨ ਆਇਆ, ਸਾਡਾ ਤਾਂ ਨੰਬਰ ਹੀ ਨਹੀਂ ਹੈਗਾ ਸੀ ਉਹਨਾਂ ਕੋਲੇ, ਜਿਹੜਾ ਮੇਰੇ ਵੱਡੇ ਭਾਈ ਸਾਹਿਬ ਕੋਲੋਂ ਪੁਲ ਤੇ ਫੋਨ ਆਇਆ।
ਠੀਕ ਹੈ।
ਮੇਰੇ ਭਾਈ ਸਾਹਿਬ ਮੈਨੂੰ ਕਹਿੰਦੇ, ਦੇਸਰਾਜ ਜੀ, ਆਹ ਫੋਨ ਤਾਂ ਨਵੇਂ ਨੰਬਰ ਤੋਂ ਆਇਆ ਜੀ।
ਠੀਕ ਹੈ।
ਠੀਕ ਹੈ ਜੀ।
ਇਹ ਬਾਈ ਹੋਰ ਲਾਈਟਾਂ ਦਾ ਕੰਮ ਕਰਦਾ ਸੀਗਾ, ਬੜਾ ਵਧੀਆ, ਤੇ ਕੋਈ ਉਹੋ ਜੀ ਗੱਲ ਵਾਲਾ ਤਾਂ ਹੈ ਹੀ ਨਹੀਂ ਸੀ ਬੰਦਾ। ਪੂਰਾ ਆਪਦਾ ਰੋਟੀ ਮਤਲਬ ਕਿ ਲਾਈਟਾਂ ਦਾ ਕੰਮ ਕਰਦਾ ਸੀ, ਰੋਜ਼ ਦਿਹਾੜੀ ਕਮਾ ਕੇ ਖਾਣ ਵਾਲਾ।
ਕੀ ਨਾਮ?
ਆ ਮਗਰ ਭਾਈ ਸਾਹਿਬ ਉਹਦੇ ਆਹ ਖੜੇ ਆ।
ਸਰ, 2 ਵਜੇ ਦੀ ਗੱਲ ਪਤਾ ਲੱਗਿਆ ਸੀ, ਤੁਹਾਨੂੰ ਪਤਾ ਲੱਗਿਆ?
ਨਾਮ ਕੀ ਸੀ
ਹਾਲੇ ਤੱਕ ਪੁਲਿਸ ਨੇ ਕੀ ਟਰੇਸ ਕੀਤਾ 2 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ?
ਉਹਦਾ ਹੀ ਹੁਣ ਪੁਲਿਸ ਹੀ ਦੱਸ ਸਕਦੀ ਹੈ ਵੀ ਕੀ trace ਹੋਇਆ।
ਤੁਹਾਨੂੰ ਕੁਝ ਦੱਸਿਆ ਉਹਨਾਂ ਨੇ? ਕੋਈ ਸਾਹਮਣੇ ਆਈ ਤੱਥ, ਕੋਈ ਸਾਹਮਣੇ ਆਏ?
ਨਹੀਂ, ਕੋਈ ਨਹੀਂ ਆਇਆ ਜੀ।
ਹਾਲੇ ਕੁਝ ਵੀ ਨਹੀਂ ਸਾਹਮਣੇ ਆਇਆ।
ਹਾਂ।
ਇੱਕ ਮਿੰਟ।
ਮੁੰਡਾ ਮਤਲਬ
ਇਹ ਉਹਨਾਂ ਦੇ ਬ੍ਰਦਰ।
ਨਾ, ਪਰਮਦੀਪ।
ਕੀ ਕਹੋਗੇ, ਕੀ ਮਾਮਲਾ ਹੈ?
ਪਤਾ ਨਹੀਂ, ਅਸੀਂ ਤਾਂ ਆਏ ਪਹੁੰਚੇ ਹੁਣ।
ਸਰ, ਬਾਕੀ ਜੋ ਵੀ ਹੋਇਆ ਨਾ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਜਾਇਜ਼ ਬੰਦਾ ਮਾਰਿਆ ਵਿਚਾਰਾ।
ਤੁਹਾਡਾ ਕੀ ਲੱਗਦਾ ਜੀ?
ਸਾਡੇ ਤਾਂ ਸਿਸਟਰ ਹੈਗੇ ਆ ਤੇ ਉਹਨਾਂ ਦੇ ਦਿਓਰ ਹੈਗੇ ਨੇ, ਪਰ ਨਹੀਂ, ਮੁੰਡਾ ਬਹੁਤ ਵਧੀਆ ਸੀ। ਕਾਫੀ ਟਾਈਮ ਤੋਂ ਆਉਂਦੇ ਜਾਂਦੇ ਆ ਵੀ ਕਦੇ ਉਹਦੀ ਕੋਈ ਦੁਸ਼ਮਣੀ ਨਹੀਂ ਵਾਲੀ ਤੇ ਗੱਲ ਲੱਗਦੀ ਨਹੀਂ ਸੀ। ਪਰ ਨਜਾਇਜ਼, ਅਸੀਂ ਤੇ ਇਹ ਕਹਿੰਦੇ ਵੀ ਉਹਦੇ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਠੀਕ।
ਡੈਥ ਹੋਈ ਹੈ ਜਾਂ ਮਰਡਰ ਹੋਇਆ ਹੈ, ਕਿਸ ਤਰ੍ਹਾਂ ਦਾ ਮਾਮਲਾ ਹੈ ਜੀ?
ਜੀ, ਅਜੇ ਸਰ ਕੁਝ ਪਤਾ ਨਹੀਂ ਲੱਗਿਆ। ਇਹ ਤਾਂ ਸਾਨੂੰ ਰਾਤ ਨੂੰ ਪਤਾ ਲੱਗਿਆ, ਮੈਨੂੰ ਘਰੇ ਪਹੁੰਚਿਆ ਨਹੀਂ। ਜਦੋਂ ਫੋਨ ਫੋਨ ਕੀਤੇ ਸਭ, ਉਦੋਂ ਪਤਾ ਲੱਗਿਆ ਵੀ ਲਾਸ਼ ਇੱਥੇ ਮਿਲੀ ਹੈ ਬਸ।
ਕਿੱਥੇ ਮਿਲੀ ਹੈ ਸਰ?
ਆ ਕਣਕ ਦੇ ਵਿੱਚ ਹੈ, ਮਲੂਕਪੁਰ ਵਾਲੀ ਪੁਲ ਹੈ ਨਾ, ਉਸ ਤੋਂ ਪਹਿਲਾਂ ਹੀ।
ਨਾਮ ਕੀ ਹੈ, ਕਿੰਨੀ ਕੁ ਉਮਰ ਜਾਪਦੀ ਹੈ?
ਖੁਸ਼ਹਾਲ ਹੈ, ਮੇਰੇ ਤਾਇਆ ਜੀ ਦਾ ਬੇਟਾ ਹੈ। ਸਾਨੂੰ ਤਾਂ ਪਤਾ ਤੇ ਰਾਤ ਨੂੰ ਲੱਗਿਆ 1:30 ਵਜੇ, ਜਦੋਂ ਘਰੇ ਇਹ ਨਹੀਂ ਪਹੁੰਚਿਆ ਤੇ ਇਹਨਾਂ ਦੇ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਵੀ ਕਹਿੰਦੇ ਖੁਸ਼ਹਾਲ ਘਰੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਫਿਰ ਭਾਲ ਸ਼ੁਰੂ ਕੀਤੀ।
ਕਿੰਨੇ ਵਜੇ ਰਾਤ ਤੁਹਾਨੂੰ ਪਤਾ ਲੱਗ ਗਿਆ ਸੀ?
ਸਾਨੂੰ ਤਾਂ 1:30 2 ਵਜੇ ਦੇ ਆਸ-ਪਾਸ ਪਤਾ ਲੱਗਿਆ।
1:30 ਵਜੇ ਦੇ ਆਸ-ਪਾਸ।
ਕੀ ਕਾਰਨ ਕੀ ਲੱਗਦਾ ਹੈ?
ਕੁਝ ਨਹੀਂ ਪਤਾ ਸਰ, ਕੁਝ ਨਹੀਂ ਕਹਿ ਸਕਦੇ।
ਠੀਕ।
ਇਹ ਪਿੰਡ ਮਲੂਕਪੁਰੇ ਦਾ ਖੁਸ਼ਹਾਲ ਚੰਦ ਹੈ, ਜਿਹੜਾ ਇਲੈਕਟ੍ਰੀਕਲ ਦਾ ਕੰਮ ਕਰਦਾ ਸੀਗਾ। ਅਬੋਹਰ ਬੱਸ ਸਟੈਂਡ ਦੇ ਬਾਹਰ ਇਹਨੇ ਦੁਕਾਨ ਕਿਰਾਏ ਤੇ ਲੈ ਕੇ ਤੇ ਉੱਥੇ ਕੰਮ ਕਰਦਾ ਸੀ। ਇਹ ਰੂਟੀਨ ਦੀ ਤਰ੍ਹਾਂ ਰਾਤ ਵਾਪਸ ਆਪਣੇ ਘਰ ਨੂੰ ਆ ਰਿਹਾ ਸੀਗਾ ਤੇ ਰਾਤ ਇਹਦਾ ਜਿਹੜਾ ਸਵੇਰ ਇਹਨਾਂ ਦੇਖਿਆ ਤੇ ਰਾਤ ਇਹਦਾ ਇੱਥੇ ਮਰਡਰ ਹੋਇਆ ਪਿਆ ਸੀ, ਲਾਗੇ ਮੋਟਰਸਾਈਕਲ ਪਿਆ ਸੀਗਾ। ਉਹਦੇ ਸਬੰਧ ਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਸਿਰ ਦੇ ਉੱਤੇ ਸੱਟਾਂ ਹੈਗੀਆਂ, ਬਾਡੀ ਤੇ ਕਾਫੀ ਸੱਟਾਂ ਹੈਗੀਆਂ।
ਕੀ ਹੈ, ਸ਼ਾਰਪ ਕੋਈ ਵੈਪਨਸ ਯੂਜ਼ ਕੀਤੇ ਜਾਂ ਕੋਈ ਡਾਂਗ ਸੋਟਾ?
ਸ਼ਾਰਪ ਵੀ ਆ, ਦੂਜੀਆਂ ਵੀ ਆ, ਹਰ ਤਰ੍ਹਾਂ ਦੀਆਂ ਸੱਟਾਂ ਹੈਗੀਆਂ, ਸ਼ਾਰਪ ਵੀ ਆ ਔਰ ਬਲੰਟ ਵੀ ਹੈਗੀਆਂ ਜੀ।
ਤੇ ਕੀ ਲੱਗਦਾ ਕੀ ਹੈ, ਮਤਲਬ ਇੱਥੋਂ ਤੱਕ ਲੈ ਕੇ ਆਣਾ ਜਾਂ ਟਰੱਕ ਦੇ
ਹਾਲੀ ਫਸਟ ਸਟੇਜ ਤੇ ਹੈ, ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਲੁੱਟ ਖੋਹ ਦੀ ਵਾਰਦਾਤ ਹੈ ਜਾਂ ਮਰਡਰ ਹੈ। ਫਿਰ ਵੀ ਅਸੀਂ ਤਫਤੀਸ਼ ਜਾਰੀ ਹੈ, ਤਫਤੀਸ਼ ਤੋਂ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਕੀਤੀ।